ਵਾਲੇ ਡੇਰੇ ਦੀ ਟੀਮ ਆਈ, ਉਹਨਾਂ ਨੇ ਅੱਗ ਤੇ ਬੜਾ ਕੰਟਰੋਲ ਕੀਤਾ ਹੈ। ਪਰਸੈਂਟ ਉਹਨਾਂ ਨੇ ਹੀ ਅੱਗ ਬੁਝਾਈ ਹੈ। ਬਾਕੀ ਜਿਹੜੇ ਹੁਣ ਆਈ ਜਾਂਦੇ, ਕਰੀ ਜਾਂਦੇ, ਇਹ ਤਾਂ ਬਾਅਦ ਦੀਆਂ ਗੱਲਾਂ ਹੈ।
ਪੂਜਨੀਕ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇਨਸਾਨ ਦੀਆਂ ਪਵਿੱਤਰ ਸਿੱਖਿਆਵਾਂ ਉੱਤੇ ਚੱਲਦਿਆਂ ਹੋਇਆਂ ਸ਼ਾਹ ਸਤਨਾਮ ਜੀ ਗ੍ਰੀਨਸ ਵੈਲਫੇਅਰ ਵਿੰਗ ਦੇ ਸੇਵਾਦਾਰ ਜਿੱਥੇ ਮਾਨਵਤਾ ਭਲਾਈ ਦੇ ਕਾਰਜਾਂ ਵਿੱਚ ਨਿਰੰਤਰ ਲੱਗੇ ਹੋਏ ਹਨ, ਉੱਥੇ ਕੁਦਰਤੀ ਆਫਤਾਂ, ਹੜ੍ਹ, ਤੂਫਾਨ, ਅਗਜਣੀ ਹੋਰ ਵਾਪਰਨ ਵਾਲੀ ਦੁਰਘਟਨਾਵਾਂ ਸਮੇਂ ਵੀ ਸਮਾਜ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਦੇ ਹਨ। ਬੀਤੀ ਰਾਤ ਫਾਜ਼ਿਲਕਾ ਦੇ ਸਿਵਲ ਹਸਪਤਾਲ ਨੇੜੇ ਹੱਡਾ ਰੋੜੀ ਕੂੜੇ ਦੇ ਡੰਪ ਵਿੱਚ ਭਿਆਨਕ ਅੱਗ ਲੱਗ ਗਈ ਅਤੇ ਕੁਝ ਹੀ ਸਮੇਂ ਵਿੱਚ ਅੱਗ ਨੇ ਇੰਨਾ ਜ਼ਿਆਦਾ ਭਿਆਨਕ ਰੂਪ ਧਾਰਨ ਕਰ ਲਿਆ ਕਿ ਆਸ-ਪਾਸ ਦੇ ਪਿੰਡਾਂ ਵਿੱਚ ਇਸ ਦਾ ਸੇਕ ਬੁਰੀ ਤਰ੍ਹਾਂ ਫੈਲਣ ਲੱਗ ਪਿਆ। ਇਸ ਬਾਰੇ ਜਦੋਂ ਬਲਾਕ ਫਾਜ਼ਿਲਕਾ ਦੇ ਸ਼ਾਹ ਸਤਨਾਮ ਜੀ ਗ੍ਰੀਨਸ ਵੈਲਫੇਅਰ ਫੋਰਸ ਵਿੰਗ ਦੇ ਸੇਵਾਦਾਰਾਂ ਨੂੰ ਪਤਾ ਲੱਗੀ ਤਾਂ ਸੇਵਾਦਾਰ ਆਪਣੇ ਕੰਮ ਧੰਦਿਆਂ ਨੂੰ ਛੱਡ ਕੇ ਵੱਡੀ ਗਿਣਤੀ ਦੇ ਵਿੱਚ ਘਟਨਾ ਸਥਲ ਤੇ ਪਹੁੰਚ ਗਏ ਅਤੇ ਤਨਦੇਹੀ ਦੇ ਨਾਲ ਅੱਗ ਨੂੰ ਬੁਝਾਉਣ ਦੇ ਵਿੱਚ ਜੁਟ ਗਏ। ਤਸਵੀਰਾਂ ਵਿੱਚ ਸਾਫ਼ ਤੌਰ ਤੇ ਤੁਸੀਂ ਦੇਖ ਸਕਦੇ ਹੋ ਕਿ ਅੱਗ ਕਿੰਨੀ ਜ਼ਿਆਦਾ ਭਿਆਨਕ ਹੈ। ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਦੇ ਨਾਲ ਮਿਲ ਕੇ ਜਿਸ ਤਰੀਕੇ ਦੇ ਨਾਲ ਡੇਰਾ ਸ਼ਰਧਾਲੂ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਦੱਸਿਆ ਗਿਆ ਕਿ ਤਕਰੀਬਨ ਰਾਤ 1 ਵਜੇ ਤੱਕ ਅੱਗ ਤੇ ਸੇਵਾਦਾਰਾਂ ਦੀ ਮਿਹਨਤ ਸਦਕਾ ਕਾਬੂ ਪਾਇਆ ਗਿਆ ਹੈ। ਇਸ ਮੌਕੇ ਸੇਵਾਦਾਰਾਂ ਦੇ ਸੇਵਾ ਜਜ਼ਬੇ ਨੂੰ ਦੇਖ ਜਿੱਥੇ ਸਥਾਨਕ ਲੋਕ ਦੰਗ ਸਨ, ਉੱਥੇ ਹੀ ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਨੇ ਸੇਵਾਦਾਰਾਂ ਦੇ ਜਜ਼ਬੇ ਨੂੰ ਦੇਖ ਦਿਲੋਂ ਸਲਾਮ ਕੀਤਾ।
ਸੱਚੇ ਸੌਦੇ ਵਾਲੇ ਡੇਰੇ ਦੀ ਟੀਮ ਆਈ, ਉਹਨਾਂ ਨੇ ਅੱਗ ਤੇ ਬੜਾ ਕੰਟਰੋਲ ਕੀਤਾ ਹੈ, ਕਿਉਂਕਿ 70% ਉਹਨਾਂ ਨੇ ਹੀ ਅੱਗ ਬੁਝਾਈ ਹੈ।
ਜਾਨ ਦੀ ਬਾਜੀ ਲਾ ਕੇ ਉਹ ਜਨਤਾ ਨੂੰ ਬਚਾਇਆ ਹੈ।
ਬਾਕੀ ਜਿਹੜੇ ਹੁਣ ਆਈ ਜਾਂਦੇ, ਕਰੀ ਜਾਂਦੇ, ਇਹ ਤਾਂ ਬਾਅਦ ਦੀਆਂ ਗੱਲਾਂ ਹੈ। ਪਹਿਲਾਂ ਸੱਚੇ ਸੌਦੇ ਡੇਰੇ ਵਾਲੀ ਆਈ ਟੀਮ, ਉਹਨਾਂ ਨੇ ਅੱਗ ਬੁਝਾਈ। ਇੱਕ ਉਹਨਾਂ ਦਾ ਮੁੰਡਾ ਜ਼ਖਮੀ ਵੀ ਹੋ ਚੁੱਕਿਆ ਹੈ, ਪਰ ਫਿਰ ਵੀ ਉਹ ਆਪਦੀ ਮਤਲਬ ਕਾਮਯਾਬੀ ਹਾਸਲ ਕਰਕੇ ਛੱਡਣਗੇ। ਪਹਿਲਾਂ ਉਹਨਾਂ ਨੇ ਬਾਲਟੀਆਂ ਨਾਲ ਹੀ ਕਾਫੀ ਅੱਗ ਨੂੰ ਕਾਬੂ ਪਾ ਲਿਆ ਹੈ।
ਬਹੁਤ ਵਧੀਆ ਕਰ ਰਹੇ ਨੇ, ਇਹਨਾਂ ਦੀ ਸੇਵਾ ਪਰਮਾਤਮਾ ਮਨਜ਼ੂਰ ਕਰੇ।
ਜੀ, ਅੱਜ ਸਾਨੂੰ ਸਮਾਚਾਰ ਮਿਲਿਆ ਸੀ ਨਗਰ ਨਿਵਾਸੀਆਂ ਵੱਲੋਂ ਕਿ ਇੱਥੇ ਫਾਜ਼ਿਲਕਾ ਦੇ ਅੰਦਰ ਇੱਕ ਅੱਡਾ ਰੋੜੀ ਪੈਂਦੀ, ਉੱਥੇ ਅੱਗ ਲੱਗ ਚੁੱਕੀ ਸੀ ਤੇ ਜਿੱਦਾਂ ਹੀ ਸਾਨੂੰ ਮੈਸੇਜ ਮਿਲਿਆ ਸੀ, ਆਪਣੇ ਡੇਰਾ ਸੱਚਾ ਸੌਦਾ ਦੇ ਸੇਵਾਦਾਰ ਨੂੰ ਮੈਸੇਜ ਲਗਾਇਆ ਤੇ ਤੁਰੰਤ ਹੀ ਲਗਭਗ 50 ਤੋਂ 60 ਜੋ ਡੇਰਾ ਸੱਚਾ ਸੌਦਾ ਦੇ ਅਨੁਯਾਈ ਸੀ, ਉਹ ਪਹੁੰਚ ਗਏ ਸੀ ਤੇ ਅੱਗ ਤੇ ਕਾਬੂ ਪਾਇਆ ਗਿਆ। ਫਾਇਰ ਬ੍ਰਿਗੇਡਾਂ ਵੀ ਆਈਆਂ ਤੇ ਉਹਨਾਂ ਦੀ ਅਸੀਂ ਨਗਰ ਨਿਗਮ ਵੱਲੋਂ ਫਾਇਰ ਬ੍ਰਿਗੇਡ ਭੇਜੀ ਗਈ ਸੀ। ਅਸੀਂ ਉਹਨਾਂ ਦੀ ਮਦਦ ਕੀਤੀ ਤੇ ਅੱਗ ਉੱਤੇ ਕਾਬੂ ਪਾਇਆ ਜੀ।
ਸੇਵਾਦਾਰਾਂ ਵੱਲੋਂ ਕੀਤੇ ਗਏ ਇਸ ਨੇਕ ਕਾਰਜ ਨੂੰ ਸਾਡੇ ਦਰਸ਼ਕ ਕਿਵੇਂ ਦੇਖਦੇ ਨੇ? ਕਮੈਂਟ ਸੈਕਸ਼ਨ ਦੇ ਵਿੱਚ ਇਹਨਾਂ ਜਵਾਨਾਂ ਦੇ ਪ੍ਰਤੀ ਕਮੈਂਟ ਜ਼ਰੂਰ ਕਰੋ ਅਤੇ ਜ਼ਿਆਦਾ ਤੋਂ ਜ਼ਿਆਦਾ ਇਸ ਰਿਪੋਰਟ ਨੂੰ ਲਾਈਕ ਸ਼ੇਅਰ ਕਰੋ। ਦੇਸ਼ ਦੁਨੀਆ ਦੀ ਤਮਾਮ ਖਬਰਾਂ ਨਾਲ ਜੁੜੇ ਰਹਿਣ ਲਈ ਸਬਸਕ੍ਰਾਈਬ ਕਰੋ YouTube ਤੇ sachkahoon punjabi ਚੈਨਲ। ਇਸ ਦੇ ਨਾਲ ਹੀ ਬੈਲ ਆਈਕਨ ਦੱਬ ਕੇ ਪਾਓ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ।